ਪੰਜਾਬ ਦੇਸ਼ ਦਾ ਅੰਨ ਭੰਡਾਰ ਹੈ ਪੰਜਾਬ ਦੇਸ਼ ਦੇ ਵਿੱਚ ਅੰਨ ਅਪੂਰਤੀ ਕਰਨ ਵਾਸਤੇ ਅੰਨ ਪੈਦਾ ਕਰਦਾ ਹੈ ਅਤੇ ਅੰਨ ਪੈਦਾ ਕਰਨ ਲਈ ਪਾਣੀ ਦੀ ਜਰੂਰਤ ਹੁੰਦੀ ਹੈ ਜਿਹੜੇ ਲੋਕ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ ਚਾਹੁੰਦੇ ਆ ਕਿਸੇ ਰਾਜਨੀਤਿਕ ਤੋ ਪ੍ਰੇਰਿਤ ਹੋ ਕੇ ਪੰਜਾਬ ਦੇ ਪਾਣੀਆਂ ਤੇ ਆਪਦੀ ਮੈਲੀ ਅੱਖ ਰੱਖੀ ਬੈਠੇ ਆ ਉਹ ਇੱਕ ਤਰ੍ਹਾਂ ਨਾਲ ਦੇਸ਼ ਧਰੋਹ ਵੀ ਕੁਮਾਰ ਰਿਹਾ। ਔਰ ਉਹਨਾਂ ਦੇ ਮਾੜੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਇਹਦੇ ਲਈ ਪੰਜਾਬ ਦੇ ਸਾਰੇ ਲੋਕ ਇੱਕ ਮੁੱਠਨੇ ਪੰਜਾਬ ਸਰਕਾਰ ਪੰਜਾਬ ਦੇ ਹੱਕਾਂ ਲਈ ਹੱਕ ਢਾਕੀ ਖੜੇਗੀ ਖੜ ਰਹੀ ਹੈ। ਔਰ ਇਹਦੇ ਲਈ 5 ਮਹੀਨੋਂ ਇੱਕ ਸਪੈਸ਼ਲ ਸੈਸ਼ਨ ਵੀ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ। ਵਿਧਾਇਕੀ ਸ਼ਾਲਾ ਸਾਹਿਬ ਨੇ ਬਿਆਨ ਆਇਆ ਕਿ ਜੇਕਰ ਪੰਜਾਬ ਤੁਹਾਡਾ ਪਾਣੀ ਰੋਕੇਗਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਦੋ ਪੰਜਾਬ ਤੋਂ ਹਰਿਆਣਾ ਤੋਂ ਜਾਣ ਵਾਲੇ ਰੇਗਲ ਸੜਕਾਂ ਰੋਕਾਂਗੇ ਕਰਾਉਂਗੀ ਤੇ ਦੇਖੋ ਅਸੀਂ ਕਿਸੇ ਦਾ ਪਾਣੀ ਨਹੀਂ ਰੋਕ ਰਹੇ। ਅਸੀਂ ਆਪਦਾ ਹੱਕ ਹੈ ਉਹਨੂੰ ਆਪਦੇ ਕੋਲੇ ਰੱਖਣਾ ਹੈ। ਪੰਜਾਬ ਨੇ ਸਾਡੀ ਡਿਊਟੀ ਲਈ ਹੈ ਹੱਕਾਂ ਦੀ ਰਾਖੀ ਕਰਨਾ।